ਛੋਟੇ ਭਰਾ ਜਿਹਨੇ ਕਹਿੰਦੇ ਬਾਪੂ ਕਹਿੰਦਾ ਮੈਨੂੰ ਘਰੋਂ ਕੱਢਿਆ ਸੀ ਨਾ, ਉਹਨੂੰ ਹੀ ਮੈਂ ਆਪਣਾ ਨੋਮਨੀ ਬਣਾਇਆ ਹੋਇਆ ਵਾ।
ਮੈਂ ਕਿਹਾ ਇੱਕ ਲ- ਇੱਕ ਲੜਕੀ ਇੱਕ।
ਉੱਥੇ ਮੇਰਾ ਬੈਗ ਪਿਆ, ਕਹਿੰਦਾ ਉਹ ਚੱਕ ਕੇ ਲੈ ਕੇ ਆਉਣਾ, ਉਹਦੇ 'ਚ ਚੈੱਕ ਬੁੱਕਾਂ ਤੇ ਬੈਂਕ ਦੀ ਕਾਪੀ ਆ ਤੇ ਬੈਂਕ 'ਚ ਕੁਝ ਪੈਸੇ ਆ ਬਾਪੂ ਦੀ ਜਮ੍ਹਾਂ ਪੂੰਜੀ।
ਹਾਂ, ਮੈਨੂੰ ਕਹਿੰਦਾ, ਹਾਂ,
ਬਾਪੂ ਬਲਦੇਵ ਸਿੰਘ ਰਤਨ, ਪਿੰਡ ਬਾਪੂ ਦਾ ਪੰਧੇਰ, ਜ਼ਿਲ੍ਹਾ ਹੁਸ਼ਿਆਰਪੁਰ ਆ, ਦਸੂਹਾ ਮੁਕੇਰੀਆਂ ਦੇ ਕੋਲੇ ਪੈਂਦਾ ਬਾਪੂ।
ਜ਼ਿਲ੍ਹਾ ਹੁਸ਼ਿਆਰਪੁਰ ਔਰ ਮਨ
ਬਾਪੂ ਜੀ ਸਾਨੂੰ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਮਿਲੇ ਸੀ। ਬਾਪੂ ਜੀ ਦੇ ਟੈਸਟੀਕਲ ਦੇ ਵਿੱਚ ਜ਼ਖਮ ਹੋਇਆ ਸੀ ਤੇ ਵਿੱਚ ਕੀੜੇ ਪਏ ਹੋਏ ਸੀ। ਬਾਪੂ ਜੀ ਇਦਾਂ ਹੱਥਾਂ ਨਾਲ ਰੁੜ ਕੇ ਹੀ ਚੱਲਦੇ ਸੀ, ਹਾਲਤ ਬਹੁਤ ਮਾੜੀ ਸੀ ਤੇ ਟੈਸਟੀਕਲ ਦਾ ਸਾਈਜ਼ ਸੀ ਜਿਹੜਾ ਉਹ ਕਰੀਬ ਬਾਪੂ ਦੇ ਸਿਰ ਜਿੱਡਾ ਹੋਇਆ ਹੋਇਆ ਸੀ। ਬੱਚੇ ਵੀ ਆ, ਪੁੱਤ ਵੀ ਆ ਬਾਪੂ ਦੇ, ਉਹਨਾਂ ਨੇ ਵੀ ਬਾਪੂ ਨੂੰ ਘਰੋਂ ਜਵਾਬ ਦਿੱਤਾ ਸੀ ਤੇ ਬਾਪੂ ਦਿੱਲੀੋਂ ਹੀ ਰਹੇ ਬਹੁਤ ਸਮਾਂ, ਕਿਉਂਕਿ ਪੈਂਹਠ ਸਾਲ, ਕਿਉਂਕਿ ਦਿੱਲੀੋਂ ਹੀ ਇਹ ਜੌਬ ਕਰਦੇ ਸੀ ਉੱਥੇ ਫੈਕਟਰੀ ਦੇ ਵਿੱਚ ਤੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀਗੇ ਤੇ ਉੱਥੇ ਬਾਹਰ ਪਹਿਲਾਂ ਰੂਮ ਲਿਆ ਹੋਇਆ ਸੀ, ਉੱਥੇ ਸੌਂਦੇ ਸੀ।
ਪੈਂਹਠ ਸਾਲ ਬੰਗਲਾ ਸਾਹਿਬ ਸੇਵਾ ਕਰਦਾ।
ਫਿਰ ਇਹ ਬੰਗਲਾ ਸਾਹਿਬ ਹੀ ਸੌਣ ਲੱਗ ਗਏ ਜੋੜਾ ਘਰ ਦੇ ਵਿੱਚ, ਉੱਥੇ ਸੇਵਾ ਕਰਾਉਣੀ, ਉੱਥੇ ਪ੍ਰਸ਼ਾਦਾ ਪਾਣੀ ਛਕ ਲੈਣਾ, ਉੱਥੇ ਸੌਂ ਜਾਣਾ। ਹੁਣ ਉਹ ਫੈਕਟਰੀ ਚੋਂ ਜੌਬ ਵੀ ਖਤਮ ਹੋ ਗਈ ਸੀ, ਪਰ ਉਹ ਫੈਕਟਰੀ ਦੇ ਮਾਲਕ ਇਹਨਾਂ ਨੂੰ ਕੋਈ ਪੈਨਸ਼ਨ ਦਿੰਦੇ ਸੀ ਤੁਹਾਨੂੰ, ਹਨਾ?
ਉਹ ਇੰਨੀ ਮਤਲਬ ਮੋੜੀਆਂ ਜਿਹੜੀਆਂ ਜੋ ਹੋਈਆਂ ਸੀ ਨਾ, ਉੱਥੇ ਹੋਈਆਂ ਸੀਗੀਆਂ।
ਹੂੰ ਹੂੰ ਨਹੀਂ, ਕਮੇਟੀ ਵਾਲਿਆਂ ਨੇ ਗੱਡੀ ਕਰਾ ਕੇ ਫਿਰ ਜਦੋਂ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ, ਥੱਲੇ ਮੋਰੀਆਂ ਹੋ ਗਈਆਂ ਐਡੀਆਂ ਐਡੀਆਂ, ਤਾਂ ਫਿਰ ਕਮੇਟੀ ਨੇ ਹੀ ਗੱਡੀ ਕਰਾ ਕੇ ਉਹ ਡਰਾਈਵਰ ਇੱਕ ਟੈਕਸੀ ਵਾਲਾ ਤੇ ਉਹ ਵੀਰਾ ਇੱਥੇ ਛੱਡ ਕੇ ਗਿਆ ਆ ਕੇ ਐਂਬੂਲੈਂਸ ਦੇ ਵਿੱਚ, ਸੌਰੀ।
ਉਹ ਬੰਗਲਾ ਸਾਹਿਬ ਕਮੇਟੀ ਨੇ ਭੇਜਿਆ ਸੀ। ਆ ਆਪਣੀ ਐਂਬੂਲੈਂਸ ਉਹਨਾਂ ਉਹਨਾਂ ਨੇ ਜਿਹੜੀ ਐਂਬੂਲੈਂਸ ਆਪਣੀ ਐਂਬੂਲੈਂਸ ਦੇ ਵਿੱਚ ਭੇਜਿਆ, ਆਪਣਾ ਡਰਾਈਵਰ
ਹਾਂ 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 ਉੱਥੇ ਜਦੋਂ ਤੁਸੀਂ ਰਹਿੰਦੇ ਸੀ ਗੁਰਦੁਆਰਾ ਸਾਹਿਬ, ਹੁਣ ਜਿਵੇਂ ਤੁਸੀਂ ਕੰਮ ਤਾਂ ਛੱਡਤਾ ਸੀ, ਜੌਬ ਤਾਂ ਖਤਮ ਹੋ ਗਈ ਸੀ ਤੁਹਾਡੀ, ਫਿਰ ਉਹ ਤੋਂ ਪੈਨਸ਼ਨ ਦਿੰਦੇ ਸੀ ਤੁਹਾਨੂੰ ਕੋਈ ਉਹ?
ਇੱਕ ਦੋ ਸੇਵਾ ਦਾ। ਹਾਂ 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 ਕੋ ਟੈਨਸ਼ਨ ਉੱਥੇ ਜਿਹੜੇ ਸੇ- ਸੇਵਾ ਸੀਗੇ ਨਾ ਬੱਚਿਆਂ ਵਾਲੇ, ਉਹ ਤੰਗ ਕਰਦੇ ਸੀਗੇ
ਨਹੀਂ ਨਹੀਂ, ਪੈਨਸ਼ਨ ਪੈਨਸ਼ਨ ਨਹੀਂ ਨਹੀਂ, ਜਿੱਥੇ ਤੁਸੀਂ ਜੌਬ ਕਰਦੇ ਸੀ ਪਹਿਲਾਂ।
ਗੁਰਦੁਆਰੇ। ਉਹ ਹਜ਼ਾਰ ਰੁਪਇਆ ਪੈਂਦੇ ਪਰਮਨੈਂਟ ਫੰਡ ਤੁਹਾਨੂੰ ਕਿਹਾ ਨਹੀਂ ਸੀ ਨਾ, ਬਾਹਰ ਮੈਂ ਹਾਂ ਮਹੀਨੇ ਦਾ।
ਹਾਂ, ਹਜ਼ਾਰ ਰੁਪਈਆ ਮਹੀਨੇ ਦਾ ਦਿੰਦੇ ਸੀ, ਕਿੰਨੇ ਦਾ ਦਿੰਦੇ ਸੀ ਤੁਹਾਨੂੰ?
ਹਾਂ, ਪੈਨਸ਼ਨ।
ਉਹਦੇ ਨਾਲ ਤੁਹਾਡਾ ਖਰਚਾ ਚੱਲਦਾ ਸੀ।
ਹਾਂ, ਖਰਚਾ ਮੇਰੇ ਕੋਲ ਪੈਸੇ ਸੀਗੇ ਵੀ, ਹਾਂ, ਇਕੱਠੇ ਕੀਤੇ।
ਹੂੰ
ਇੱਕ ਬੰਗਲਾ ਦਾ ਵਾਲਿਆਂ ਨੇ ਬੜੀ ਹੈਲਪ ਕੀਤੀ ਬੇਟਾ ਜੀ।
ਨਹੀਂ, ਉੱਥੇ ਤਾਂ ਬਹੁਤ।
ਉਹ ਨਾ ਬੰਦੇ ਇੱਦਾਂ ਦੇ ਜਿਨ੍ਹਾਂ ਨੇ ਮੈਨੂੰ ਵੀ ਹਕੀਕਤ ਦਾ ਪਤਾ ਲੱਗਾ ਨਾ, ਉਹ ਕਿਸੇ ਨੇ ਪੰਜ ਪੰਜ ਸੌ ਰੁਪਈਆ ਵੀ ਦਿੱਤਾ। ਇੱਕ ਬੰਦਾ ਫਰੀਦਾਬਾਦ ਤੋਂ ਆਉਂਦਾ, ਉਹਨੂੰ ਹਜ਼ਾਰ ਰੁਪਈਆ ਵੀ ਦਿੱਤਾ ਮੈਨੂੰ।
ਜਦੋਂ ਤੂੰ ਇੱਥੇ ਆਇਆ ਸੀ ਸਾਡੇ ਕੋਲੇ, ਕਿੰਨੇ ਪੈਸੇ ਸੀ ਤੇਰੇ ਕੋਲੇ?
ਮੇਰੇ ਕੋਲ ਪੰਜ ਹਜ਼ਾਰ।
ਪੰਜ ਹਜ਼ਾਰ ਰੁਪਈਆ
ਮੈਂ ਤੁਹਾਡੇ ਕੋਲ ਜਮ੍ਹਾਂ, ਤੁਸੀਂ ਕਿਹਾ ਵੀ ਜਮ੍ਹਾਂ ਕਰਾ ਦਿਓ। ਇਹ ਤੇ ਦੋ ਸੌ ਦੋ ਸੌ ਜਿਹੜਾ ਤੁਸੀਂ,
ਮੇਰੇ ਕੋਲੇ ਪਏ ਆ ਛੇ ਹਜ਼ਾਰ ਰੁਪਈਆ ਤੁਹਾਡਾ ਜਮਾ ਪਿਆ, ਛੇ ਪੰਜ ਤੁਸੀਂ ਦਿੱਤਾ ਸੀ, ਹਜ਼ਾਰ ਰੁਪਈਆ ਵਿਆਜ ਲੱਗ ਗਿਆ ਉੱਤੇ, ਬਾਬੇ ਨੇ ਲਾਤਾ।
ਹਾਂ, ਹੈ ਵਿਆਜ ਵਾਲਾ ਕੰਮ ਨਹੀਂ ਕਰਨਾ।
ਤੇ ਇਹ
ਤਾਂ ਮੈਂ ਤਿੰਨ ਹਜ਼ਾਰ ਤੁਹਾਡੇ ਕੋਲੋਂ ਲੈਣਾ, ਤਾਂ ਮੈਨੂੰ ਜਾਣ ਲਈ ਹਫ਼ਤੇ ਹਫ਼ਤੇ ਤੱਕ ਜਾਣਾ ਮੈਂ ਦਿੱਲੀ।
ਠੀਕ ਹੈ ਬਾਪੂ, ਇਹ ਰੱਬ ਵਰਗੇ ਇੱਕ। ਹਾਂ ਠੀਕ ਹੈ ਬਾਪੂ, ਇੱਕ ਮਿੰਟ।
ਉਦੋਂ ਬੈ ਬੈਗ ਚੁੱਕਣਾ, ਬੈਗ ਚੁੱਕ ਕੇ ਪਿੰਡ ਵਿੱਚ ਆਉਣਾ। ਨੌ ਮਹੀਨੇ ਜਿਹੜੇ ਮੁੰਡੇ ਨੇ ਮੈਨੂੰ ਕੱਢਿਆ ਨਾ, ਨੌ ਮਹੀਨੇ ਉਹਦੇ ਨਾਲ ਹੀ ਕੀਤੀ ਉਹ।
ਓ ਵਾਹ ਬਾਪੂ, ਸੁਣ ਲਾ ਵੀ ਛੋਟੇ ਭਰਾ, ਜਿਹਨੇ ਕਹਿੰਦੇ ਬਾਪੂ ਕਹਿੰਦਾ ਮੈਨੂੰ ਘਰੋਂ ਕੱਢਿਆ ਸੀ ਨਾ, ਉਹਨੂੰ ਹੀ ਮੈਂ ਆਪਣਾ ਨੋਮਨੀ ਬਣਾਇਆ ਹੋਇਆ ਵਾ।
ਤਾਂ ਉਹ ਮੈਂ ਕਿਹਾ ਇੱਕ ਲ- ਇੱਕ ਲੜਕੀ ਇੱਕ,
ਉੱਥੇ ਮੇਰਾ ਬੈਗ ਪਿਆ, ਕਹਿੰਦਾ ਉਹ ਚੱਕ ਕੇ ਲੈ ਕੇ ਆਉਣਾ, ਉਹਦੇ 'ਚ ਚੈੱਕ ਬੁੱਕਾਂ ਤੇ ਬੈਂਕ ਦੀ ਕਾਪੀ ਆ ਤੇ ਬੈਂਕ 'ਚ ਕੁਝ ਪੈਸੇ ਆ ਬਾਪੂ ਦੀ ਜਮ੍ਹਾਂ ਪੂੰਜੀ।
ਹਾਂ,
ਤੇ ਬਾਪੂ ਕਹਿੰਦਾ ਮੈਂ ਉਸੇ ਪੁੱਤ ਨੂੰ ਦੇਣਾ ਜਿਹਨੇ ਮੈਨੂੰ ਕਿਹਾ ਸੀ ਵੀ ਬਾਪੂ ਠੀਕ ਹੋ ਗਿਆ, ਚੱਲ ਘਰੋਂ ਹੁਣ ਤੋਂ।
ਬਾਪੂ ਕਹਿੰਦਾ ਮੇਰੇ ਤੇ ਹੱਥ ਵੀ ਚੱਕਣ ਲੱਗਿਆ ਸੀ, ਪਰ ਕਹਿੰਦਾ ਉਹਦੀ ਘਰ ਵਾਲੀ ਨੇ ਰੋਕਤਾ ਵੀ ਕਿਤੇ ਥਾਣੇ ਨਾ ਚਲੇ ਜਾਵੇ ਬਾਪੂ, ਜੱਬ ਪੈ ਜੂ। ਤੇ ਕਹਿੰਦਾ ਫਿਰ ਹੱਥ ਨਹੀਂ ਚੱਕਿਆ ਸੀ ਉਹਨੇ। ਬਸ ਉਦੋਂ ਬਾਅਦ ਬਾਪੂ ਕਹਿੰਦਾ ਫਿਰ ਮੇਰਾ ਘਰ ਛੱਡਣ ਦਾ ਫੈਸਲਾ ਲੈ ਲਿਆ ਮੈਂ, ਫਿਰ ਮੁੜ ਕੇ ਘਰ ਨਹੀਂ ਗਿਆ। ਉੱਥੇ ਇੰਨੀ ਤਕਲੀਫ ਦੇ ਵਿੱਚ ਬਾਪੂ ਸੜਕ ਤੇ ਰਿਹਾ, ਇੰਨੀ ਤਕਲੀਫ ਦੇ ਵਿੱਚ ਬਾਪੂ ਸੜਕ ਤੇ ਰੇਂਗ ਰੇਂਗ ਕੇ ਚੱਲਦਾ ਸੀ, ਗੁਰੂ ਘਰ ਦੇ ਬਾਹਰ ਹੀ ਸੌਂਦਾ ਸੀ।
ਗੁਰਦੁਆਰਾ ਬਾਹਰ ਹੀ ਸੌਂਦਾ ਰਿਹਾ ਛਬੀਲ ਤੇ।
ਤੇ ਪਰ ਬਾਪੂ ਫਿਰ ਘਰ ਵੱਲ ਨੂੰ ਮੋੜੇ ਨਹੀਂ ਪਾਏ। ਫਿਰ ਜਦੋਂ ਵੀਰ ਸਾਡੇ ਕੋਲ ਲੈ ਕੇ ਆਏ, ਅਸੀਂ ਬਾਪੂ ਨੂੰ ਪੁੱਛਿਆ ਵੀ ਬਾਪੂ ਤੇਰਾ ਘਰ ਕਿੱਥੇ ਆ, ਨੰਬਰ ਦੇ ਦੇ। ਜਾਂ ਬਾਪੂ ਕਹਿੰਦਾ ਮੈਂ ਨਹੀਂ ਦੇਣਾ ਨੰਬਰ, ਮੈਂ ਨਾ ਜਾਣਾ ਉਹਨਾਂ ਕੋਲੇ। ਉਹ ਲੈਣ ਵੀ ਆਏ ਸੀ, ਬਾਪੂ ਨੂੰ ਮਿਲਣ ਵੀ ਆਏ ਸੀ, ਬਾਪੂ ਕਹਿੰਦਾ ਮੈਂ ਨਹੀਂ ਜਾਣਾ ਤੁਹਾਡੇ ਨਾਲ।
ਆਹੋ,
ਆਦਾ ਬਾਪੂ ਦਾ ਭਰਾ ਆਇਆ ਸੀ ਤੇ ਬਾਪੂ ਦਾ ਬੇਟਾ ਆਇਆ ਸੀ ਮਿਲਣ, ਤੇ ਸਰਪੰਚ ਵੀ ਆਇਆ ਸੀ।
ਸਰਪੰਚ ਵੀ ਆਇਆ ਸੀ, ਦੋ ਜਨਾਨੀਆਂ ਆਈਆਂ।
ਤੇ ਹੁਣ ਬੇਨਤੀ ਹੈ ਸਾਡੀ, ਹੁਣ ਬਾਪੂ ਜਮਾਂ ਠੀਕ ਆ, ਤੰਦਰੁਸਤ ਆ, ਫਿੱਟ ਆ, ਹਨਾ।
ਤਕਰੀਬਨ ਠੀਕ ਆ। ਅੱਛਾ,
ਹੁਣ ਬਾਪੂ ਕਹਿੰਦਾ ਵੀ ਮੈਂ ਜਾਣਾ ਦਿੱਲੀ ਵਾਪਸ, ਵੀ ਉੱਥੋਂ ਮੈਂ ਬੈਗ ਚੱਕ ਕੇ ਲਿਆਉਣਾ, ਲਿਆ ਕੇ ਮੈਂ ਆਪਦੇ ਪੁੱਤ ਨੂੰ ਪਿੰਡ ਦੇਣਾ, ਉਹਦੇ ਉਹਨੂੰ ਮੈਂ ਨੋਮਨੀ ਬਣਾਇਆ ਹੋਇਆ ਤੇ ਉਹਨੂੰ ਆ ਕੇ ਜ਼ਿੰਮੇਵਾਰੀ ਦੇਣੀ ਆ ਮੈਂ ਆਪਦੀ।
ਉਹ ਪਿੰਡ ਪਹੁੰਚਾਉਣਾ।
ਤੁਰਦਾ ਤਾਂ ਹੈ ਬਾਪੂ, ਬਾਪੂ ਆਇਆ ਉੱਥੇ ਤੁਰ ਕੇ ਦੇਖ ਥੋੜਾ, ਆ ਤੁਰ, ਯਾਨੀ ਕਿ ਹੁਣ ਤੁਰਦਾ, ਪਰ ਹਜੇ ਥੋੜੀ ਸਰੀਰ 'ਚ ਨਾ ਉਨੀ ਤਾਕਤ ਨਹੀਂ। ਸਾਨੂੰ ਐ ਵੀ ਪੈਰ ਥੜਕ ਗਿਆ, ਡਿੱਗ ਪਿਆ, ਹਨਾ, ਬੱਸ ਬੁੱਸ ਚੜਨ ਲੱਗਿਆ ਜਾਂ ਟ੍ਰੇਨ ਤੇ।
ਹਾਂ ਹਾਂ, ਨਹੀਂ ਡਿੱਗਦਾ ਨਹੀਂ ਮੈਂ ਹੁਣ। ਹਾਂ,
ਤੇ ਸਾਡੀ ਬੇਨਤੀ ਆ ਇਹਨਾਂ ਦੇ ਬੇਟੇ ਨੂੰ, ਦੇਖੋ ਬਾਪ ਬਾਪ ਹੀ ਹੁੰਦਾ ਭਾਈ, ਸਨ ਆਫ ਅੱਜ ਵੀ ਬਲਦੇਵ ਸਿੰਘ ਹੀ ਲਿਖਦੇ ਆ ਤੁਸੀਂ।
ਹੁਣ ਪਛਾਉਂਦਾ ਵੀ ਆ ਉਹ।
ਅੱਜ ਵੀ ਬਾਪੂ ਕਹਿੰਦਾ ਪਛਤਾਉਂਦਾ ਮੇਰਾ ਪੁੱਤ ਹੁਣ ਵੀ ਮੈਂ ਬਾਪੂ ਨੂੰ ਘਰੋਂ ਕਾਹਤੋਂ ਕੱਢਿਆ। ਪਰ ਮੇਰੀ ਬੇਨਤੀ ਹੈ ਵੀਰੇ, ਤੂੰ ਆ ਕੇ ਜਾ ਸਾਡੇ ਕੋਲੇ, ਮਿਲ ਕੇ ਜਾ, ਨਾਲੇ ਤਾਂ ਬਾਪੂ ਨੂੰ ਮਿਲ ਕੇ ਜਾ, ਨਾਲੇ ਬਾਪੂ ਦੇ ਨਾਲ ਦਿੱਲੀ ਜਾਇਆ ਦੋ ਚਾਰ ਦਿਨ, ਨਾਲੇ ਬਾਪੂ ਦਾ ਮਨ ਲੱਗ ਜੂ, ਬੰਗਲਾ ਸਾਹਿਬ ਜਾਇਆ ਬਾਪੂ, ਨਾਲੇ ਤੂੰ ਨਾਲ ਚਲੇ ਜਾ, ਥੋੜਾ ਬਹੁਤਾ ਪਸ਼ਚਾਤਾਪ ਹੋ ਜੂ, ਚਲੋ ਜੋ ਬਾਪੂ ਦੇ ਨਾਲ ਮਾੜੀ ਮੁੱਟੀ ਕੋਈ ਗੁੱਸਾ ਗਿੱਲਾ ਸੀਗਾ ਉਹ ਵੀ ਖਤਮ ਹੋ ਜੂਗਾ ਵੀਰੇ, ਤੇ ਆ ਕੇ ਜਾ। ਕੀ ਨਾਂ ਬਾਪੂ ਦਾ?
ਕਿਹਦਾ ਮੁੰਡੇ ਦਾ?
ਹੂੰ,
ਮੁੰਡੇ ਦਾ ਨਾਮ ਗੁਰਮੀਤ, ਗੁਰਮੀਤ ਸਿੰਘ।
ਗੁਰਮੀਤ ਸਿੰਘ। ਤੇ ਗੁਰਮੀਤ ਸਿੰਘ ਆ ਕੇ ਜਾ, ਆ ਕੇ ਬਾਪੂ ਦੇ ਨਾਲ ਜਾ ਕੇ ਦਿੱਲੀ।
ਮਲਕੀਤ ਸਿੰਘ ਵੱਡੇ ਦਾ ਨਾਂ, ਛੋਟਾ ਮਲਕੀਤ ਮੇਰੇ ਨਾਲ ਬੋਲਦਾ ਨਹੀਂ।
ਵੱਡੇ ਦਾ ਨਾਂ ਮਲਕੀਤ ਆ। ਐਸਾ ਮਲਕੀਤ ਨਹੀਂ ਬੋਲ।
ਉਹ ਵਿਆਹ ਨਹੀਂ ਕਰਾਇਆ, ਚੁਰੰਜਾ ਸਾਲ ਦੀ ਉਮਰ ਹੋ ਗਈ, ਵਿਆਹ ਵੀ ਨਹੀਂ ਕਰਾਇਆ, ਵਿਆਹ ਵੀ ਨਹੀਂ ਕਰਾਇਆ।
ਅੱਛਾ, ਤੇ ਹੁਣ ਜਿਹੜਾ ਤੂੰ ਨੋਮਨੀ ਬਣਾਇਆ ਉਹ ਕਿਹਨੂੰ ਬਣਾਇਆ? ਗੁਰਮੀਤ ਨੂੰ?
ਨਹੀਂ, ਆ ਗੁਰਮੀਤ ਨੂੰ ਵੱਡੇ ਤੋਂ ਛੋਟਾ ਚੱਕਰ ਉਹ ਇੱਕ ਤਿੰਨ, ਇੱਕ ਲੜਕੀ,
ਗੁਰਮੀਤ ਨੂੰ ਵੱਡੇ ਤੋਂ। ਕਿੰਨੇ ਮੁੰਡੇ ਆ ਤੇਰੇ? ਤਿੰਨ। ਤੇ ਉਸ ਤੋਂ ਤੇ ਛੋਟਾ ਸਭ ਤੋਂ ਜਿਹੜਾ ਉਹ ਕਿੱਥੇ ਆ?
ਉਹ ਦੁਬਈ ਆ।
ਉਹ ਦੁਬਈ ਆ।
ਪਰ ਚੱਕਰ ਹੈ ਕਿ ਮੈਨੂੰ ਕੋਈ ਫਾਇਦਾ ਨਹੀਂ ਨਾ, ਮੇਰੇ ਨਾਲ ਕੋਈ ਦੁਬਈ ਵਾਲਾ ਜਿਹੜਾ ਉਹ ਵੀ ਬੋਲਦਾ ਨਹੀਂ।
ਹੂੰ, ਕੋਈ ਨਾ ਲੱਗਣਗੇ ਬੋਲਣ ਸਾਰੇ।
ਉਹ ਛੋ ਛੋਰਿਆਂ ਦੇ
ਸਾਰੇ ਚੌਥਾ ਪੁੱਤ ਤੇਰੇ ਅਸੀਂ ਵੀ ਆ ਬਾਪੂ।
ਨਹੀਂ, ਤਿੰਨ ਪੁੱਤ ਨੇ।
ਮੈਂ ਫਿਰ ਮੈਂ ਚੌਥਾ ਵਾਂ। ਲੈ ਬਾਪੂ ਮੈਨੂੰ ਭੁੱਲ ਗਿਆ ਤੂੰ।
ਤੇ ਯਾਰ ਤੁਹਾਨੂੰ ਬੇਟਾ ਕਰਕੇ ਬੁਲਾਉਣਾ, ਬੇਟਾ ਕਰਕੇ ਬੁਲਾਉਣਾ, ਹਾਂ, ਬੇਟਾ ਕਰਕੇ,
ਹੂੰ, ਪਤਾ ਮੈਨੂੰ ਬੇਟਾ, ਮੇਰਾ ਵੀ ਪਿਓ ਆ ਬਾਪੂ ਤੂੰ।
ਬੇਟਾ ਕਰਕੇ ਬੁਲਾਉਣਾ।
ਹਾਂ, ਮਨ ਨਹੀਂ ਭਰਨਾ, ਮਨ ਨਹੀਂ ਭਰਨਾ ਨਾ। ਤੇ ਇਹਨਾਂ ਰੱਬ ਵਰਗੇ
ਰੱਬ ਦੀ ਬੜੀ ਕਿਰਪਾ, ਕੋਈ ਤੁਹਾਡੀ ਬਹੁਤ ਕਿਰਪਾ, ਤੁਹਾਡੀ ਕਿਰਪਾ ਰੱਬ ਦੀ ਤੁਹਾਡੇ ਤੇ ਕਿਰਪਾ ਹੋਈ, ਤੁਹਾਡੀ ਕਿਰਪਾ ਮੇਰੇ ਤੇ ਹੋਈ।
ਬਜ਼ੁਰਗਾਂ ਦਾ ਆਸ਼ੀਰਵਾਦ ਮਿਲਣਾ ਹੀ ਸਾਡੇ ਲਈ ਕਿਸੇ
ਔਰ ਠੀਕ ਜਿਹੜਾ ਮੇਰਾ ਰੋਗ ਠੀਕ ਹੋਇਆ ਨਾ,
ਵੱਡੇ
ਰੋਗ ਮੇਰਾ ਤੁਹਾਡੇ ਕਰਕੇ ਹੀ ਹੈ।
ਯਾਨੀ ਕਿ ਸ਼ਬਦਾਂ ਦੇ ਵਿੱਚ ਵੀ ਮੇਰੇ ਤੋਂ ਇਹ ਅੱਜ ਬੋਲ ਨਹੀਂ ਪਾ ਰਿਹਾ ਵੀ ਬਾਪੂ ਦਾ ਆਸ਼ੀਰਵਾਦ ਸਾਡੇ ਲਈ ਕੀ ਮੈਟਰ ਕਰਦਾ। ਅੱਜ ਜੇ ਅਸੀਂ ਕੁਝ ਕਰ ਰਹੇ ਹਾਂ ਨਾ, ਤਾਂ ਇਹਨਾਂ ਰੱਬੀ ਰੂਹਾਂ ਦੀਆਂ ਅਸੀਸਾਂ, ਦੁਆਵਾਂ, ਅਰਦਾਸਾਂ ਸਦਕਾ ਹੀ ਕਰ ਰਹੇ। ਕਰਿਓ ਅਰਦਾਸ ਬਾਪੂ ਬਲਦੇਵ ਸਿੰਘ ਜੀ ਵਾਸਤੇ, ਇਹਨਾਂ ਦੇ ਆਉਣ ਵਾਲੇ ਜੀਵਨ ਵਾਸਤੇ।
ਮੈਂ ਸਵੇਰੇ ਸ਼ਾਮੀ ਰੋਜ਼ ਇਹ ਗੁਰਦੁਆਰੇ ਜਾਣਾ, ਉੱਥੇ ਗੁਰਦੁਆਰੇ ਮੱਥਾ ਟੇਕਣ ਲੱਗੇ ਵੀ ਅਰਦਾਸ ਕਰਦਾ, ਔਰ ਜਿਹੜੇ ਗਿਆਨੀ ਅਰਦਾਸ ਕਰਦਾ ਉਹਦੇ ਵੀ ਅਰਦਾਸ ਕਰਦਾ।
ਹੂੰ ਵਾਹਿਗੁਰੂ।
ਬਾਬੇ ਦੇ, ਗੁਰੂ ਨਾਨਕ ਸਾਹਿਬ ਤੇਰੇ ਚਰਨਾਂ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ। ਮੈਂ ਦਿੱਲੀ ਬੜੀ ਅਰਦਾਸ ਕੀਤੀ, ਕਈ ਕੰਮ ਮੇਰੇ ਮੈਂ ਅਰਦਾਸ ਕਰਾਂ ਮੇਰਾ ਕੰਮ ਪੂਰਾ ਹੋ ਹਾਂ।
ਹੂੰ ਹੋ ਜਾਂਦਾ ਸੀ। ਆ ਵੀ ਅਰਦਾਸ ਕੀਤੀ ਸੀ ਵੀ ਮੈਨੂੰ ਤੰਦਰੁਸਤ ਕਰ ਦੇ ਬਾਬਾ, ਠੀਕ ਕਰ ਦੇ। ਮਹਾਰਾਜ ਨੇ ਇੱਥੇ ਭੇਜਤਾ, ਸਾਡੀ ਕਲਯੁਗੀਆਂ ਦੀ ਡਿਊਟੀ ਲਾਤੀ, ਸਾਡੇ ਇਹਨਾਂ ਹੱਥਾਂ ਤੋਂ ਮਹਾਰਾਜ ਨੇ ਕੀੜੇ ਕਢਾਤੇ। ਤੁਸੀਂ ਸਾਡੇ ਲਈ ਰੱਬ ਦਾ ਰੂਪ ਸੀਗੇ ਜਦੋਂ ਤੁਸੀਂ ਇੱਥੇ ਆਏ ਹੋ ਨਾ, ਰੱਬ ਬਣ ਕੇ ਆਏ ਹੋ, ਤੇ ਅੱਜ ਵੀ ਰੱਬ ਹੀ ਹੁੰਦੇ ਸਾਡੇ ਲਈ।
ਰੱਬ ਉਹ ਨਾ ਮੈਂ ਗੁਰੂ ਨਾਨਕ ਸਾਹਿਬ ਉੱਥੇ ਬੰਗਲਾ ਜਿਹੜੀ ਮੈਂ ਅਰਦਾਸ ਕਰਦਾ ਨਾ, ਮੇਰੀ ਪੂਰੀ ਹੋ ਜਾਂਦੀ ਸੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੂਰੀ।
ਉਹ
ਮੈਨੂੰ ਕਿਸੇ ਨੇ ਤਕਲੀਫ ਦੇਣੀ, ਮੈਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ, ਮੈਂ ਕਿਹਾ ਵੀ ਇਹਨੂੰ ਦੂਰ ਕਿਤੇ ਰੱਖੀ।
ਉਹ ਦੂਰ ਹੀ ਉਹ ਆਪੇ ਆਹ ਹੈ।
ਉਹ ਉਹ ਪਿਆਰ ਹੀ ਕਰਨ ਲੱਗ ਪੈਂਦਾ ਸੀ, ਦੁਸ਼ਮਣੀ ਛੱਡ ਕੇ ਮੇਰੇ ਨਾਲ ਪਿਆਰ ਹੀ ਕਰਨ ਲੱਗ ਪੈਂਦਾ ਸੀ।
ਬਾਪੂ ਕਹਿੰਦਾ ਜੇ ਕਿਸੇ ਦੀ ਮੈਂ ਅਰਦਾਸ ਕਰਦਾ ਸੀ ਨਾ ਵੀ ਆਹ ਬੰਦਾ ਮੇਰੇ ਤੇ ਲੱਗਦਾ ਤਾਂ ਥੋੜਾ ਦੂਰ ਰੱਖੀ, ਉਹ ਬੰਦਾ ਮੈਨੂੰ ਕਹਿੰਦਾ ਪਿਆਰ ਹੀ ਕਰਨ ਲੱਗ ਜਾਂਦਾ ਸੀ। ਇਹੋ ਜਿਹੀ ਮਹਾਰਾਜ ਕਿਰਪਾ ਕਰਦੇ ਸੀ। ਐਸੀਆਂ ਰੱਬੀ ਰੂਹਾਂ ਦੀ ਮਹਾਰਾਜ ਨੇ ਸੇਵਾ ਬਖਸ਼ੀ ਹੈ ਸਾਨੂੰ।
ਗੁਰੂ ਕਰਨ।